ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸਿਆਸੀ ਮੰਚ ਤੋਂ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਕਹਿੰਦੇ ਨਜ਼ਰ ਆਉਂਦੇ ਨੇ, ਪੰਜਾਬ ਸਰਕਾਰ ਨੇ ਨਸ਼ਾ ਵੇਚਣ ਵਾਲੇ ਹਜ਼ਾਰਾਂ ਲੋਕਾਂ ਨੂੰ ਜੇਲ੍ਹ ਅੰਦਰ ਡੱਕਿਆ। ਮੀਡੀਆ ਵਿੱਚ ਜਾਣਕਾਰੀ ਦਿੱਤੀ ਤਾਂ ਸਰਕਾਰ ਉਲਟਾ ਬਦਨਾਮ ਹੋਈ। ਡਿਪਟੀ ਸੀਐਮ ਦੇ ਦਾਅਵਿਆਂ ਦੇ ਨਾਲ ਸੁਣਵਾਉਂਦੇ ਹਾਂ ਵਕੀਲ ਰਾਜਵਿੰਦਰ ਸਿੰਘ ਬੈਂਸ ਦੀ ਦਲੀਲ ਵੀ ਕਿ ਆਖਿਰ ਪੰਜਾਬ ਪੁਲਿਸ ਕਿੰਨੀ ਸਫਾਈ ਨਾਲ ਨਸ਼ਿਆਂ ਦੇ ਝੂਠੇ ਪਰਚੇ ਦਰਜ ਕਰਦੀ ਹੈ।
ਗਲਤੀ ਸਾਤੋਂ ਹੋ ਗਈ। ਅਸੀਂ ਫੜ ਫੜ ਕੇ ਲੋਕਾਂ ਨੂੰ ਅੰਦਰ ਕੀਤਾ। ਅਖਬਾਰਾਂ ਨੇ ਬਿਆਨ ਦਿੱਤੇ ਕਿ ਅੱਜ 2 ਕਰੋੜ ਦਾ ਨਸ਼ਾ ਫੜਿਆ ਗਿਆ, 3 ਕਰੋੜ ਦਾ। ਅਖਬਾਰਾਂ ਨੇ ਸਾਨੂੰ ਬਦਨਾਮ ਕਰਤਾ ਕਿ ਇੰਨੇ ਜ਼ਿਆਦਾ ਫੜ ਲਿਆ। ਇਹਦਾ ਮਤਲਬ ਚੰਗੇ ਕੰਮ ਕਰਨ ਦਾ ਵੀ ਬਦਨਾਮੀ ਆਪਣੀ ਹੋਈ ਹੈ। ਜੇ ਅਸੀਂ ਅਖਬਾਰਾਂ 'ਚ ਨਾ ਦਿੰਦੇ, ਪਰ ਅੰਦਰ ਫੜ ਕੇ ਦਿੰਦੇ, ਕਿਸੇ ਨੂੰ ਪਤਾ ਹੀ ਲੱਗਣਾ ਸੀ।
ਵੀ ਜਿਹੜੇ ਵੀ ਜੇਲ੍ਹ ਵਿੱਚ ਜਾਂਦੇ ਨੇ, ਉਹ ਅਕਸਰ ਇਹੀ ਕਹਾਣੀ ਦੱਸਦੇ ਨੇ ਕਿ ਪਾਊਡਰ ਪੁਲਿਸ ਆਪ ਬਣਾਉਂਦੀ ਹੈ, ਆਪ ਬਣਾ ਕੇ ਤੁਹਾਡੇ ਸਾਹਮਣੇ ਤੁਹਾਡੇ ਉੱਤੇ ਪਾਉਂਦੀ ਹੈ। ਕੋਈ ਸੇਫਗਾਰਡ ਮੈਜਿਸਟ੍ਰੇਟ ਦਾ, ਜਿਹੜੇ ਆਪਾਂ ਕਹਿੰਦੇ ਆ ਕਿ ਕਿਸੇ ਹੋਰ ਕੋਲ ਜਾਓ, ਬਿਲਕੁਲ ਕੋਈ ਇਹੋ ਜਿਹਾ ਸੇਫਗਾਰਡ ਨਹੀਂ ਹੈ। ਕੋਈ ਵੀ ਕਦੀ ਚੌਕ ਪਾਊਡਰ ਪਾ ਲੈਂਦੀ ਹੈ, ਕਦੀ ਟੈਲਕਮ ਪਾਊਡਰ ਪਾ ਲੈਂਦੀ ਹੈ, ਕੁਛ ਕੈਮਿਸਟ ਤੋਂ ਐਲਪ੍ਰੈਕਸ ਦੀਆਂ ਗੋਲੀਆਂ ਲੈ ਲੈਂਦੀ ਹੈ। ਉਹਨਾਂ ਸਾਹਮਣੇ ਪੀਸ ਕਰ ਮਿਕਸ ਕਰਕੇ ਸੈਂਪਲ ਉਹਦਾ ਬਣਾ ਦਿੰਦੇ ਆ, ਉੱਦਾਂ ਕਰ ਦਿੰਦੇ, ਕਿਉਂਕਿ ਜਦੋਂ ਮੈਜਿਸਟ੍ਰੇਟ ਕੋਲ ਪੇਸ਼ ਕਰਦੇ, ਕੋਈ ਮੈਜਿਸਟ੍ਰੇਟ ਕਹਿੰਦਾ ਨਹੀਂ ਕਿ ਸੈਂਪਲ ਇਸ ਤੋਂ ਲਓ। ਜਿਹੜਾ ਪੈਸੇ ਦਿੰਦਾ ਉਹਨੂੰ ਉਹਦਾ ਸੈਂਪਲ ਚੌਕ ਦਾ ਭੇਜ ਦਿੰਦੇ, ਜਿਹੜਾ ਪੈਸੇ ਨਹੀਂ ਦਿੰਦਾ ਉਹਦਾ ਸੈਂਪਲ ਦਵਾਈ ਦਾ ਭੇਜ ਦਿੰਦੇ ਆ। ਸੈਂਪਲ ਔਰ ਜਿਹੜਾ ਮੇਨ weight ਵਿੱਚ ਕੋਈ ਲੈਣਾ ਦੇਣਾ ਨਹੀਂ, ਕੋਈ ਰਿਲੇਸ਼ਨ ਨਹੀਂ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.